ਜਿੱਥੇ ਆਈਪੀਐਸ ਅਫਸਰ ਸ਼ੌਂਕ ਰੱਖਦੇ ਆ ਮਹਿੰਗੀਆਂ ਗੱਡੀਆਂ ਦਾ, ਘੁੰਮਣ ਫਿਰਨ ਦਾ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਨ ਦਾ, ਉੱਥੇ ਹੀ ਇਹ ਆਈਪੀਐਸ ਅਧਿਕਾਰੀ ਜਿਹੜਾ ਕਿ ਸਤਾਸੀ ਸਾਲਾਂ ਉਮਰ ਆ ਬਜ਼ੁਰਗ ਦੀ, ਇਹ ਬਜ਼ੁਰਗ ਦਿਨ ਰਾਤ ਚੰਡੀਗੜ੍ਹ ਮੋਹਾਲੀ ਦੀਆਂ ਸੜਕਾਂ ਤੇ ਨਜ਼ਰ ਆ ਰਿਹਾ ਸਾਫ਼ ਸਫਾਈ ਕਰਦਾ, ਖੁਦ ਆਪਣੇ ਹੱਥੀਂ ਸਫਾਈ ਕਰਦਾ। ਹੱਥੀਂ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਨੂੰ ਕਿੱਦਾਂ ਇੱਕ ਰੇਹੜੀ ਦੇ ਉੱਪਰ ਭਰ ਕੇ ਉਹਨੂੰ ਸੁੱਟਣ ਦੇ ਲਈ ਜਾ ਰਹੇ ਆ। ਕੀ ਲੋੜ ਪੈ ਗਈ ਸਤਾਸੀ ਸਾਲਾਂ ਦੇ ਵਿੱਚ ਆ ਕੇ ਸਾਫ਼ ਸਫਾਈ ਕਰਨ ਦੀ? ਪਰ ਇਹ ਅਭਿਆਨ, ਇਹ ਜਜ਼ਬਾ ਇੱਕ ਆਈਪੀਐਸ ਰਿਟਾਇਰ ਅਧਿਕਾਰੀ ਆ ਜਿਹੜੇ ਸਤਾਸੀ ਸਾਲਾਂ ਦੇ ਬਜ਼ੁਰਗ ਆ, ਉਹਨਾਂ ਤੋਂ ਸਿੱਖਣ ਨੂੰ ਮਿਲਦਾ ਕਿ ਆਲੇ ਦੁਆਲੇ ਦਾ ਸਵੱਛ ਅਭਿਆਨ ਆ ਜਿਹੜਾ ਉਹ ਸਿਰਫ ਗੱਲਾਂ ਨਾਲ ਨਹੀਂ ਚਲਾਇਆ ਜਾਂਦਾ, ਉਹਦੇ ਲਈ ਜ਼ਮੀਨੀ ਪੱਧਰ ਦੇ ਉੱਤੇ ਉਤਰਨਾ ਪੈਂਦਾ। ਜਿੱਦਾਂ ਇਹ ਆਈਪੀਐਸ ਅਧਿਕਾਰੀ ਉਤਰੇ ਹੋਏ ਆ, ਇਹ ਲਗਾਤਾਰ ਆਪਣੀ ਮਿਹਨਤ ਦੇ ਸਦਕਾ, ਇਹਨਾਂ ਨੂੰ ਕੋਈ ਸਰਕਾਰੀ ਤਨਖਾਹ ਨਹੀਂ ਦਿੰਦਾ, ਇਹਨਾਂ ਨੂੰ ਕੋਈ ਅਵਾਰਡ ਦੀ ਲਾਲਸਾ ਨਹੀਂ ਹੈਗੀ ਕਿ ਸਾਨੂੰ ਕੋਈ ਅਵਾਰਡ ਮਿਲੇ। ਇਹ ਇਹਨਾਂ ਦਾ ਕਹਿਣਾਗਾ ਕਿ ਸਾਫ਼ ਸਫਾਈ ਆ ਜਿਹੜੀ ਆਲੇ ਦੁਆਲੇ ਹੋਣੀ ਬਹੁਤ ਜ਼ਰੂਰੀ ਆ ਤੇ ਇਹਨਾਂ ਨੂੰ ਇਹ ਕੰਮ ਕਰਨਾ ਵਧੀਆ ਲੱਗਦਾ, ਜਿਸ ਤੋਂ ਬਾਅਦ ਇਹ ਰਿਟਾਇਰ ਹੋਣ ਤੋਂ ਬਾਅਦ ਇਹ ਖੁਦ ਆਪਣੇ ਹੱਥੀਂ ਕੂੜਾ ਕਰਕਟ ਆ ਜਿਹੜਾ ਸੜਕਾਂ ਦੇ ਉੱਪਰ ਪਿਆ ਖਿਲਰਿਆ ਨਜ਼ਰ ਆਉਂਦਾ, ਉਹਨੂੰ ਖੁਦ ਆਪਣੇ ਹੱਥੀਂ ਰੇਹੜੀ ਦੇ ਉੱਪਰ ਚੱਕ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੂੜੇ ਦੇ ਡੰਪ ਦੇ ਵੱਲ ਸੁੱਟਣ ਦੇ ਲਈ ਹਰ ਰੋਜ਼ ਇਹ ਰੂਟੀਨ ਦੇ ਵਿੱਚ ਆਪਣਾ ਕੰਮ ਕਰਦੇ ਆ। ਜਿੱਥੇ ਕਿ ਮੋਹਾਲੀ, ਚੰਡੀਗੜ੍ਹ ਵਰਗੇ ਇੰਨੇ ਡਿਵੈਲਪ ਸ਼ਹਿਰ ਆ, ਜਿੱਥੇ ਮਿਊਨਿਸਪਲ ਕਾਰਪੋਰੇਸ਼ਨਾਂ ਵੱਲੋਂ ਬਕਾਇਦਾ ਸਫਾਈ ਕਰਮਚਾਰੀ ਆ ਜਿਹੜੇ ਉਹ ਭਰਤੀ ਕੀਤੇ ਹੋਏ ਆ, ਪਰ ਕਿਤੇ ਨਾ ਕਿਤੇ ਜਿੱਥੇ ਉਹਨਾਂ ਤੋਂ ਕਮੀਆਂ ਰਹਿ ਜਾਂਦੀਆਂ ਜਾਂ ਜਿੱਥੇ ਪ੍ਰਸ਼ਾਸਨ ਦੀ ਨਜ਼ਰ ਨਹੀਂ ਜਾਂਦੀ ਕਿ ਇਹ ਕੂੜਾ ਜਿਹੜਾ ਕਿਉਂ ਪਿਆ ਸੜਕਾਂ ਦੇ ਆਲੇ ਦੁਆਲੇ, ਗੰਦ ਆ ਜਿਹੜਾ ਕਿਉਂ ਪਿਆ, ਜਦੋਂ ਪ੍ਰਸ਼ਾਸਨ ਦੀ ਨਜ਼ਰ ਨਹੀਂ ਜਾਂਦੀ ਉਦੋਂ ਨਜ਼ਰ ਜਾਂਦੀ ਆ ਸਤਾਸੀ ਸਾਲਾ ਆਈਪੀਐਸ ਰਿਟਾਇਰ ਅਧਿਕਾਰੀ ਦੀ। ਤਾਂ ਖੁਦ ਆਪਣੇ ਹੱਥੀਂ ਇਹ ਜਾ ਕੇ ਉੱਥੇ ਸਫਾਈ ਕਰਦੇ ਆ। ਇਹ ਰਾਤ ਦੇ ਸਮੇਂ ਵੀ ਨਜ਼ਰ ਆਏ ਆ। ਕੁਝ ਕੁ ਮੀਡੀਆ ਅਧਿਕਾਰੀਆਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਸੀ ਕਿ ਮੈਂ ਸਿਰਫ ਮੈਨੂੰ ਸਕੂਨ ਮਿਲਦਾ ਕਿ ਮੈਂ ਸਫਾਈ ਅਭਿਆਨ ਕਰ ਰਿਹਾ, ਆਲੇ ਦੁਆਲੇ ਦੀ ਸਫਾਈ ਕਰ ਰਿਹਾ, ਸੜਕਾਂ ਦੀ ਸਫਾਈ ਰੱਖ ਰਿਹਾ। ਇਹ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹਰ ਇੱਕ ਇਨਸਾਨ ਨੂੰ ਆਪਣਾ ਫਰਜ਼ ਸਮਝਦੇ ਹੋਏ ਸਤਾਸੀ ਸਾਲਾ ਬਜ਼ੁਰਗ ਦੀ ਮਦਦ ਕਰਨ ਦੇ ਲਈ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇਹ ਵੀਡੀਓ ਸ਼ੇਅਰ ਕਰਨੀ ਜ਼ਰੂਰ ਬਣਦੀ ਆ। ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹੇ ਚੰਗੇ ਇਨਸਾਨਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਸਤਿ ਸ੍ਰੀ ਅਕਾਲ, ਧੰਨਵਾਦ ਜੀ।